ਕੋਈ ਸਾਡਾ ਕੋਈ ਮੈਰਿਜ ਬਿਊਰੋ ਜਾਂ ਅਸੀਂ ਕੋਈ ਵਿਚੋਲੇ ਨਹੀਂ, ਅਸੀਂ ਸਿਰਫ ਰਿਸ਼ਤੇ ਦੀ ਐਡ ਪਾਉਂਦੇ ਹਾਂ। ਐਡ ਦੇ ਵਿੱਚ ਅਸੀਂ ਪਰਿਵਾਰ ਦਾ ਨੰਬਰ ਦੱਸਦੇ ਤਾਂ ਕਿ ਤੁਸੀਂ ਪਰਿਵਾਰ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕੋ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਵਧੀਆ ਨੌਕਰੀ ਕਰਦੇ ਮੁੰਡੇ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਏਰੀਆ ਲੁਧਿਆਣਾ, ਗੋਤ ਢਿੱਲੋਂ। ਮੁੰਡੇ ਦੀ ਪੜ੍ਹਾਈ plus two pass, date of birth ਉੱਨੀ ਸੌ ਨੱਬੇ, ਕੱਦ ਪੰਜ ਫੁੱਟ ਤਿੰਨ ਇੰਚ। ਪਰਿਵਾਰ ਕੋਲੇ ਵਧੀਆ ਸ਼ਹਿਰੀ ਪ੍ਰਾਪਰਟੀ। ਮੁੰਡੇ ਦੇ ਇੱਕ ਭਰਾ, ਉਹ ਕੈਨੇਡਾ ਵਿੱਚ ਪੀਆਰ ਨੇ, ਭੈਣ ਇੱਕ ਮੈਰਿਡ। ਮੁੰਡੇ ਦੀ ਸਾਰੀ ਫੈਮਿਲੀ ਕੈਨੇਡਾ ਦੇ ਵਿੱਚ ਵੈਲ ਸੈਟਲਡ ਹੈ। ਮੁੰਡਾ ਪ੍ਰਾਈਵੇਟ ਨੌਕਰੀ ਕਰਦਾ, ਪੰਤਾਲੀ ਹਜ਼ਾਰ ਸੈਲਰੀ, ਕਟਿੰਗ ਵਾਲਾ, ਬਿਲਕੁਲ ਸ਼ੁੱਧ ਵੈਸ਼ਨੂੰ ਮੁੰਡਾ। ਮੁੰਡਾ ਵੈਲ ਸੈਟਲਡ ਫੈਮਿਲੀ ਤੋਂ ਬਿਲੋਂਗ ਕਰਦਾ ਹੈ। ਪਰਿਵਾਰ ਨੂੰ ਕੁੜੀ ਦੀ ਲੋੜ ਆ। ਕੁੜੀ ਜੱਟ ਸਿੱਖ ਪਰਿਵਾਰ ਵਿੱਚੋਂ ਜਾਂ ਜਨਰਲ ਪਰਿਵਾਰ ਵਿੱਚੋਂ ਘਰੇਲੂ ਕੁੜੀ ਹੋਵੇ। ਪਰਿਵਾਰ ਦੀ ਮੰਗ ਕੋਈ ਨਹੀਂ। ਲੁਧਿਆਣਾ ਏਰੀਏ ਨੂੰ ਪਹਿਲ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਪਰਿਵਾਰ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।